ਮਰਹੂਮ ਪੰਜਾਬੀ ਗਾਇਕ ਸਿੱਧੂ ਮੂਸੇਵਾਲੇ ਦੇ ਕਤਲ ਨੂੰ ਤਕਰੀਬਨ 6 ਮਹੀਨੇ ਤੋਂ ਵੱਧ ਦਾ ਸਮਾਂ ਬੀਤ ਚੁੱਕਿਆ ਹੈ, ਪਰ ਹਾਲੇ ਤੱਕ ਸਿੱਧੂ ਦਾ ਪਰਿਵਾਰ ਇਨਸਾਫ ਦੇ ਲਈ ਸਰਕਾਰਾਂ ਦੇ ਮੂੰਹ ਵੱਲ ਦੇਖ ਰਿਹਾ ਹੈ। ਬੇਸ਼ੱਕ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਲਗਾਤਾਰ ਸਿੱਧੂ ਦੇ ਕਤਲ ਦੇ ਇਨਸਾਫ ਦੇ ਲਈ ਸੰਘਰਸ਼ ਕਰ ਰਹੇ ਨੇ, ਪਰ ਦੂਜੇ ਪਾਸੇ ਸਰਕਾਰਾਂ ਵੱਲੋਂ ਸਿੱਧੂ ਦੇ ਅਸਲ ਕਾਤਲਾਂ ਨੂੰ ਨਾ ਫੜੇ ਜਾਣ ਕਰਕੇ ਸਰਕਾਰਾਂ ਦੇ ਪ੍ਰਤੀ ਸਿੱਧੂ ਮੂਸੇਵਾਲੇ ਦੇ ਪਰਿਵਾਰ ਅਤੇ ਉਸ ਦੇ ਫੈਨਸ ਦੇ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਹੈ, ਜਿਸ ਦੇ ਚੱਲਦਿਆਂ UK ਦੇ ਵਿੱਚ ਵੀ ਸਿੱਧੂ ਦੇ ਇਨਸਾਫ ਦੇ ਲਈ ਇੱਕ ਰੈਲੀ ਕੱਢੀ ਗਈ ਅਤੇ ਉੱਥੇ ਸਿੱਧੂ ਮੂਸੇਵਾਲੇ ਦੇ ਮਾਤਾ-ਪਿਤਾ ਨੂੰ ਵੀ ਬੁਲਾਇਆ ਗਿਆ। ਤਾਂ ਉਹ
ਹਾਲਾਤ ਹੋ ਗਏ ਪੰਜਾਬ ਦੇ, ਸਿਕਿਉਰਿਟੀ ਕਿੰਨੇ ਕੁ ਨੂੰ ਦਿੱਤੀ ਜਾ ਸਕਦੀ ਹੈ? ਔਰ ਜੇ ਦੇ ਵੀ ਦਿੱਤੀ, ਕੀ ਸਿਕਿਉਰਿਟੀ ਬਚਾ ਲੈਂਦੀ ਹੈ ਬੰਦੇ ਨੂੰ? ਤਾਂ ਅਸੀਂ ਹਾਲਾਤ ਕਿਉਂ ਨਾ ਇਹੋ ਜਿਹੇ ਬਣਾਈਏ ਵੀ ਸਿਕਿਉਰਿਟੀ ਦੀ ਲੋੜ ਹੀ ਨਾ ਪਵੇ? ਮੈਂ ਕੁੱਲ ਸਰਕਾਰ ਕੋਲੇ, ਚਾਹੇ ਸੈਂਟਰ ਦੀ ਹੋਵੇ ਚਾਹੇ ਸਟੇਟ ਦੀ ਹੋਵੇ, ਮੈਂ ਸਭ ਕੋਲੇ ਜਾ ਜਾ ਕੇ ਵੀਰੋ ਵੇਖ ਲਿਆ, ਪਰ ਸਿਵਾਏ ਲਾਰਿਆਂ ਤੋਂ ਕੁਛ ਨਹੀਂ ਪੱਲੇ ਪੈਂਦਾ। ਜਦੋਂ ਕੋਈ ਇਨਕੁਆਰੀ ਦੀ ਗੱਲ ਆਉਂਦੀ ਹੈ, ਜਦੋਂ ਕੋਈ ਕਾਰਵਾਈ ਦੀ ਗੱਲ ਆਉਂਦੀ ਹੈ, ਗੱਲ ਕਿੱਥੇ ਖੜ੍ਹ ਜਾਂਦੀ ਹੈ? ਲਾਸਟ ਵਾਲੀ ਟੀਮ ਦੇ ਉੱਤੇ ਜਾ ਕੇ। ਜਿਨ੍ਹਾਂ ਨੇ ਫਿਜ਼ੀਕਲ ਅਸਾਲਟ ਕੀਤਾ, ਗੋਲੀਆਂ ਮਾਰੀਆਂ, ਉਹ ਤਾਂ ਭਰਾਵੋ ਕਰਿੰਦੇ ਸੀ। ਮੈਂ ਚਾਹੁੰਦਾ ਵੀ ਮਾਸਟਰਮਾਈਂਡ, ਇਹਦੀ ਜੜ ਕੌਣ ਹੈ? ਮੇਰਾ ਉਹਨਾਂ ਨਾਲ ਕੋਈ ਗਿਲਾ ਨਹੀਂ, ਜਿਨ੍ਹਾਂ ਨੇ ਦਿਹਾੜੀ ਲਈ ਤੇ ਗੋਲੀਆਂ ਮਾਰ ਕੇ ਚਲੇ ਗਏ, ਉਹ ਤਾਂ ਆਪਣੀ ਡਿਊਟੀ ਬਜਾ ਕੇ ਚਲੇ ਗਏ। ਪਰ ਇਹਨਾਂ ਨੂੰ ਸ਼ੁਭਦੀਪ ਨੂੰ ਮਾਰਨ ਵਾਸਤੇ ਲਗਭਗ 1.25 ਕਰੋੜ ਦੇ ਵੈਪਨ ਯੂਜ਼ ਕੀਤੇ ਗਏ, ਰਸ਼ੀਅਨ ਵੈਪਨ ਸੀ, AK-47 ਲਾ ਲਓ, 45 ਦਾ ਪਿਸਟਲ, 30 ਦੇ ਪਿਸਟਲ, ਇੰਪੋਰਟਡ ਪਿਸਟਲ, ਕੋਈ ਇਹ ਨਹੀਂ ਹੈਗਾ ਯੂਪੀ ਕਾਨਪੁਰ ਵਾਲਾ ਬਣਿਆ ਹੋਇਆ ਹੋਊ, ਗ੍ਰਨੇਡ ਲੈ ਕੇ। ਔਰ ਇੰਨਾ ਵੱਡਾ ਹਮਲਾ ਕੀਤਾ ਗਿਆ ਤਾਂ ਸਿੱਧੂ ਗਲਤ ਕੀ ਕਰਦਾ ਸੀ? ਔਰ ਇੱਕ ਇਨਫੋਰਮੇਸ਼ਨ ਵੀ ਨਾ ਦੇਣੀ। 28 ਸਾਲਾਂ ਦੇ ਵਿੱਚ, 28 ਸਾਲ 11 ਮਹੀਨੇ 17 ਦਿਨ ਜਿਉਂ ਕੇ ਮੇਰਾ ਬੱਚਾ ਚਲਾ ਗਿਆ, ਇੱਕ ਦਿਨ ਵੀ ਕਦੇ ਮੈਨੂੰ ਕੰਪਲੇਂਟ ਨਹੀਂ ਆਈ, ਕਾਲਜ ਪੜ੍ਹਦੇ ਤੋਂ ਨਹੀਂ ਆਈ, ਸਟੇਜਾਂ ਲਾਉਂਦੇ ਤੋਂ ਨਹੀਂ ਆਈ, ਬਚਪਨ ਦੇ ਵਿੱਚ ਕਦੇ ਘਰੇ ਉਲਾਂਭਾ ਲੈ ਕੇ ਨਹੀਂ ਆਇਆ। ਜੇ ਕੋਈ ਉਹਦੇ 'ਚ ਕਮੀ ਸੀ, ਉਹ ਮੈਨੂੰ ਤਾਂ ਦੱਸ ਦਿੰਦੇ। ਤੁਹਾਨੂੰ ਪੈਸਾ ਚਾਹੀਦਾ ਸੀ, ਮੈਨੂੰ ਤਾਂ ਦੱਸ ਦਿੰਦੇ, ਭਾਈ ਤੇਰੇ ਪੁੱਤ ਨੂੰ ਮਾਰਾਂਗੇ, ਨਹੀਂ ਤਾਂ ਦੇ ਇੰਨੇ ਪੈਸੇ। ਪਰ ਮੈਂ ਤਾਂ ਇਹ ਸੋਚਦਾ ਰਿਹਾ ਮੇਰੀ ਕਿਸੇ ਦੇ ਨਾਲ ਦੁਸ਼ਮਣੀ ਨਹੀਂ ਹੈ। ਸਾਡਾ ਸਾਰਾ ਪਿੰਡ ਸਿੱਧੂਆਂ ਦਾ ਹੈ। ਸਾਰੇ ਪਿੰਡ ਦੇ ਵਿੱਚੋਂ ਇੱਕ ਵੀ ਘਰ ਦੂਸਰਾ ਨਹੀਂ ਹੈ, ਟੋਟਲ ਸਿੱਧੂ ਨੇ। ਇਸੇ ਕਰਕੇ ਮੇਰੇ ਪੁੱਤ ਨੇ ਆਪਣਾ ਨਾਮ ਸਿੱਧੂ ਮੂਸੇਵਾਲਾ ਰੱਖਿਆ ਵੀ ਮੇਰੇ ਪਿੰਡ ਦਾ ਹਰ ਇੱਕ ਨੌਜਵਾਨ ਆਪਣੇ ਆਪ ਨੂੰ ਸਿੱਧੂ ਮੂਸੇਵਾਲਾ ਮਹਿਸੂਸ ਕਰੇ। ਔਰ ਮੈਂ ਇਸ ਮੂਸੇ ਨੂੰ ਇੰਨੀ ਦੂਰ ਤੱਕ ਲੈ ਕੇ, ਜਿੱਥੇ ਜਿੱਥੇ ਮੈਂ ਜਾਵਾਂ ਉੱਥੇ ਉੱਥੇ ਮੇਰਾ ਪਿੰਡ ਨਾਲ ਜਾਵੇ, ਇਹ ਉਹਦੀ ਮੰਨਣਾ ਸੀਗਾ ਬਸ ਸਾਰਾ।
ਔਰ ਉਹਨੇ ਆਪਣੇ ਕੇਸ, ਆਪਣੀ ਪਗੜੀ ਨੂੰ 150 ਮੁਲਕਾਂ ਦੇ ਵਿੱਚ ਪਹੁੰਚਾਇਆ। ਸ਼ਾਇਦ ਸਾਡੀਆਂ ਸ਼੍ਰੋਮਣੀ ਕਮੇਟੀਆਂ, ਸਾਡੇ ਪ੍ਰਚਾਰ ਕਮੇਟੀਆਂ ਤੋਂ ਓਨਾ ਕੰਮ ਨਹੀਂ ਹੋਇਆ ਜਿੰਨਾ ਉਹਨੇ ਸਾਡੀ ਪੰਜਾਬੀਅਤ ਨੂੰ ਔਰ ਸਾਡੀ ਪੱਗ ਨੂੰ, ਸਾਡੀ ਜ਼ਬਾਨ ਨੂੰ ਜਿੰਨੇ ਮੁਲਕਾਂ ਦੇ ਵਿੱਚ ਪਹੁੰਚਾਇਆ। ਤੁਸੀਂ ਦੇਖੋ, ਸਾਰੇ NRI ਭਰਾ ਬੈਠੇ ਹੋ, ਜਿਹੜੀ ਨੈਕਸਟ ਆਪਣੀ ਤੀਸਰੀ ਜਨਰੇਸ਼ਨ ਆਉਂਦੀ ਹੈ, ਉਹ ਇੰਗਲਿਸ਼ ਬੋਲਣ ਲੱਗ ਜਾਂਦੀ ਹੈ ਸਾਰੀ। ਪਰ ਮੈਂ ਇਸ ਗੱਲ ਨੂੰ ਬੜੇ ਮਾਣ ਨਾਲ ਕਹਿ ਸਕਦਾ ਵੀ ਅੱਜ ਦੇ ਜਿਹੜੇ ਬੱਚੇ ਬੇਸ਼ੱਕ ਤੁਹਾਡੇ ਘਰੇ ਜਨਮ ਲਿਆ ਹੋਵੇ, ਪਰ ਉਹ ਬੱਚੇ ਸਿੱਧੂ ਦੇ ਗਾਣੇ ਸੁਣਦੇ ਆ।
ਕੋਈ ਸ਼ੱਕ ਨਹੀਂ, ਬਿਲਕੁਲ।
ਕਿ ਮੇਰੇ ਬੇਟੇ ਦਾ ਇਹੀ ਗਲਤੀ ਸੀ ਵੀ ਉਹਨੇ ਪੱਗ ਨੂੰ ਪ੍ਰਮੋਟ ਕੀਤਾ, ਪੰਜਾਬੀ ਮਾਂ ਬੋਲੀ ਨੂੰ ਪ੍ਰਮੋਟ ਕੀਤਾ ਔਰ ਉਹਨੇ ਇਹੋ ਜਿਹਾ ਗਾਇਆ ਜਿਹਨੂੰ ਤੁਸੀਂ ਧੀ ਭੈਣਾਂ ਦੇ ਸਾਹਮਣੇ ਆਸਾਨੀ ਨਾਲ ਬਹਿ ਕੇ ਸੁਣ ਸਕਦੇ ਹੋ।
ਜੀ ਬਿਲਕੁਲ।
ਉਹਨੇ ਜਿੱਥੇ ਮਾਂ ਨੂੰ ਵਡਿਆਈ ਦਿੱਤੀ, ਕਦੇ ਕਦੇ ਮੈਨੂੰ ਲੱਗਦਾ ਮਾਂ ਬਿਲਕੁਲ ਤੇਰੇ ਵਰਗਾ ਆ।
ਜੀ ਜੀ।
ਕਦੇ ਮਾਂ ਦੇ ਨਾਲ ਨਾਲ ਉਹਨੇ ਪਿਓ ਨੂੰ ਕਿਹਾ ਕਿ ਦੁਨੀਆ ਦੀ ਕਿਹੜੀ ਸ਼ੈ ਚਾਹੀਦੀ ਦੱਸ ਬਾਪੂ, ਪੁੱਤ ਤੇਰਾ ਹੁਣ ਇੰਨਾ ਜੋਗਾ ਹੋ ਗਿਆ। ਕਿਉਂਕਿ ਉਹਨੇ ਮੇਰੀਆਂ ਤਕਲੀਫਾਂ ਦੇਖੀਆਂ ਸੀ। ਬਾਪੂ ਕਿੰਨੀ ਕੰਜੂਸੀ ਨਾਲ ਪੈਸੇ ਦਿੰਦਾ ਸੀ, ਕਿੰਨੇ ਛੋਟੀਆਂ-ਛੋਟੀਆਂ ਮਿਹਨਤਾਂ ਕਰਕੇ ਦਿੰਦਾ ਸੀ। ਅਸੀਂ ਹਰ ਛੋਟਾ ਕੰਮ ਵੀਰੋ ਆਪਣੇ ਹੱਥੀਂ ਕੀਤਾ, ਅਸੀਂ ਜੱਦੀ ਪੁਸ਼ਤੀ ਲੈਂਡਲੋਰਡ ਨਹੀਂ ਹੈ। ਇਹ ਗੱਲ ਵੱਖਰੀ ਹੈ ਵੀ ਪੁੱਤ ਮੇਰਾ ਮੈਨੂੰ ਬਾਦਸ਼ਾਹ ਬਣਾ ਕੇ ਗਿਆ ਔਰ ਮੈਨੂੰ ਜਾਣ ਲੱਗਿਆ ਇਹ ਗੱਲ ਕਹਿ ਕੇ ਵੀ ਗਏ ਵੀ ਬਾਪੂ ਕਿਸੇ ਅੱਗੇ ਹੱਥ ਨਹੀਂ ਅੱਡਣੇ, ਪਰ ਮੈਂ ਉਹਦੀ ਗੱਲ ਦੇ ਉੱਤੇ ਬੱਝਦਾ। ਮੈਂ ਤੁਹਾਡੇ ਕੋਲੇ ਆਇਆ, ਤੁਹਾਡੇ ਤੋਂ ਨੈਤਿਕਤਾ ਦੇ ਆਧਾਰ ਤੇ ਹਮਾਇਤ ਮੰਗਣ ਆਇਆ ਵੀ ਭਰਾਵੋ, ਮੇਰਾ ਇਕਲੌਤਾ ਬੱਚਾ ਸੀ, ਮੇਰੀ ਜੜ ਪੱਟਤੀ ਬਿਲਕੁਲ। ਤੁਸੀਂ ਮੇਰੀ ਕਮਿਊਨਿਟੀ ਬੈਠੇ ਹੋ, ਮੇਰੇ ਹੱਕ 'ਚ ਆਵਾਜ਼ ਉਠਾਓ। ਇਹਨਾਂ ਜਿਹੜੀ ਅੰਨੀ ਬੋਲੀ ਸਰਕਾਰ ਬੈਠੀ ਹੈ, ਇਹਦੇ ਕੰਨਾਂ ਤੱਕ ਤੁਹਾਡੀ ਆਵਾਜ਼ ਜ਼ਰੂਰ ਜਾਵੇ, ਚਾਹੇ ਉਹ ਡਿਪਲੋਮੈਟਿਕ ਤਰੀਕੇ ਨਾਲ ਜਾਵੇ, ਚਾਹੇ ਪ੍ਰੈਸ ਦੇ ਮਾਧਿਅਮ ਨਾਲ ਜਾਵੇ, ਚਾਹੇ ਉਹ ਸੋਸ਼ਲ ਮੀਡੀਆ ਦੇ ਜ਼ਰੀਏ ਜਾਵੇ। ਤਾਂ ਤੁਹਾਡੇ ਵੱਲੋਂ ਇੰਨੀ ਕੁ ਕੋਈ ਮੇਰੇ ਲਈ ਟਾਈਮ ਕਦੇ ਸੰਡੇ ਵਾਲੇ ਦਿਨ, ਛੁੱਟੀ ਵਾਲੇ ਦਿਨ, ਜਦੋਂ ਵੀ ਤੁਹਾਨੂੰ ਕੋਈ ਵਕਤ ਲੱਗਦਾ, ਮੇਰੀ ਮਦਦ ਕਰਿਓ। ਸਿੱਧੂ ਨੂੰ ਮੈਂ ਬਾਇਓਲੋਜੀਕਲ ਫਾਦਰ ਉਹਦਾ ਜ਼ਰੂਰ ਹਾਂ ਵਾਪਸ ਪਰ ਜਿੰਨਾ ਸਿੱਧੂ ਮੇਰਾ ਸੀ ਓਨਾ ਤੁਹਾਡਾ ਵੀ ਸੀ।
ਜੀ,
ਕਿਉਂਕਿ ਮੈਨੂੰ ਬੜੇ ਜਿਹੜੇ ਵਿਦਵਾਨ ਮੇਰੇ ਘਰੇ ਆਉਂਦੇ ਆ, ਬੁੱਧੀਜੀਵ ਆਉਂਦੇ ਆ ਘਰੇ ਮੇਰੇ ਕੋਲੇ, ਉਹ ਕਹਿੰਦੇ ਜੀ ਜਦ ਤੱਕ ਉਹਨੇ 295 ਗਾਣਾ ਨਹੀਂ ਗਾਇਆ ਸੀ ਤਦ ਤੱਕ ਉਹ ਤੁਹਾਡਾ ਮੁੰਡਾ ਸੀ, ਉਸ ਤੋਂ ਬਾਅਦ ਉਹ ਇੱਕ ਪ੍ਰੋਪਰਟੀ ਹੈ ਜਿਹੜੀ ਪਬਲਿਕ ਪ੍ਰੋਪਰਟੀ ਹੋ ਗਿਆ ਸੀ।
ਜੀ।
ਔਰ ਤੁਸੀਂ ਯਕੀਨ ਮੰਨਿਓ, ਮੈਂ ਉਹਦਾ ਜਿਹੜਾ ਬੁੱਤ ਲਾਇਆ ਹੋਇਆ ਨਾ, ਉਹਨੂੰ ਪਹਿਲਾਂ ਸ਼ੈੱਡ ਪਾਤਾ ਉਹਦੇ ਉੱਤੇ, ਫਿਰ ਉਸ ਤੋਂ ਬਾਅਦ ਸ਼ੀਸ਼ਾ ਲਾਤਾ ਵੀ ਆਉਣ ਉੱਥੇ ਧੂੰਆਂ ਵਗੈਰਾ ਪੈਂਦਾ ਵੀ ਉਹ ਕਾਲਾ ਨਾ ਹੋ ਜਾਏ, ਜਾਂ ਜਾਨਵਰ ਉੱਤੇ ਬਹਿ ਕੇ ਕਈ ਵਾਰੀ ਪੱਗ ਤੇ ਵੀ ਕੋਈ ਖਰਾਬ ਨਾ ਕਰਨ ਉਹ ਉਸ ਗੱਲ ਨੂੰ।
ਜੀ ਜੀ ਜੀ। ਹਾਂਜੀ।
ਤਾਂ ਕਈ ਇਹੋ ਜਿਹੇ ਸ਼ਰਧਾਲੂ ਵੀ ਆਉਂਦੇ, ਉਹ ਕਹਿੰਦੇ ਤੁਸੀਂ ਸਿੱਧੂ ਨੂੰ ਸ਼ੀਸ਼ੇ 'ਚ ਕਿਉਂ ਮੜ੍ਹਤਾ? ਜਦੋਂ ਅਸੀਂ ਆਉਂਦੇ ਸਾਨੂੰ ਜੱਫੀ ਪਾਏ ਬਿਨਾਂ ਸ਼ਾਂਤੀ ਨਹੀਂ ਮਿਲਦੀ, ਉਹਨੂੰ ਬਾਹਰ ਕੱਢ ਕੇ ਲਾਓ, ਉਹਨੂੰ ਆਮ ਰਸਤੇ ਦੇ ਉੱਤੇ ਲਾਓ ਜਿੱਥੇ ਉਹਨੂੰ ਹਰ ਇੱਕ ਬੰਦਾ ਮਿਲਦਾ।
ਜੀ।
ਰੱਖੜੀ ਦਾ ਤਿਉਹਾਰ ਆਇਆ, ਇੱਕ ਟੋਕਰਾ ਰੱਖੜੀ ਨਾਲ ਭਰ ਗਿਆ ਔਰ ਮੇਰੀਆਂ ਬੇਟੀਆਂ ਬੱਚੀਆਂ ਬਿਲਕ ਬਿਲਕ ਕੇ ਰੱਖੜੀ ਬੰਨ੍ਹ ਕੇ ਜਾਂਦੀਆਂ ਨੇ ਉੱਥੇ।
ਵਾਹ ਜੀ।
ਵੀਰੋ, ਕੋਈ ਤਾਂ ਰਿਸ਼ਤਾ ਉਹਦਾ ਬਣਿਆ ਸਮਾਜ ਦੇ ਨਾਲ, ਪਰ ਫਿਰ ਵੀ ਇੰਨਾ ਚੰਗਾ ਕੰਮ ਕਰਨ ਵਾਲੇ ਬੱਚੇ ਨੂੰ ਇੰਨੀ ਜਲੀਲਤਾ ਦੇਣਾ, ਫਿਰ ਸਾਦਗੀ ਦੇਖੋ ਤੁਸੀਂ ਇਸ ਗੱਲ ਦੀ।
ਬਿਲਕੁਲ ਬਿਲਕੁਲ। ਜੀ ਜੀ।
ਕਰੋੜਾਂ ਰੁਪਏ ਕਮਾਉਣ ਵਾਲਾ ਬੱਚਾ, ਜਦੋਂ ਉਹਦੀ ਮੌਤ ਹੋਈ, ਉਹਦੇ ਪੈਰਾਂ 'ਚ 100 ਰੁਪਏ ਦੇ ਬਾਟਾ ਦੇ ਚੱਪਲ ਪਾਏ ਹੋਏ ਸੀ ਔਰ ਲੋਅਰ ਟੀ-ਸ਼ਰਟ ਤੇ ਸਿਰ ਤੇ ਪਰਨਾ ਬੰਨਿਆ ਹੋਇਆ ਸੀ। ਮੈਂ ਆਪਦੇ ਸ਼ਹਿਰ ਦੇ ਵਿੱਚ ਘੁੰਮਦਾ ਫਿਰਦਾ ਸੀ ਔਰ ਪਾਪੀਆਂ ਨੇ ਮਗਰ ਦੋ ਗੱਡੀਆਂ ਲਾਤੀਆਂ। 7 ਦਿਨ ਉਹ ਗੱਡੀਆਂ ਮੇਰੇ ਘਰ ਦੇ ਆਸੇ-ਪਾਸੇ ਘੁੰਮਦੀਆਂ ਰਹੀਆਂ। ਸਾਨੂੰ ਬਿਲਕੁਲ ਭਿਣਕ ਤੱਕ ਨਹੀਂ ਲੱਗੀ ਵੀ ਮੌਤ ਬਿਲਕੁਲ ਨੇੜੇ ਫਿਰਦੀ ਹੈ। ਇਹੀ ਗੱਲ ਮੈਂ ਸਰਕਾਰਾਂ ਨੂੰ ਪੁੱਛਣਾ ਚਾਹੁੰਦਾ, ਜਸਟਿਸ ਦੀ ਡੈਫੀਨੇਸ਼ਨ ਕੀ ਹੈ? ਜਸਟਿਸ ਮੈਨੂੰ ਕੀ ਮੇਰਾ ਬੱਚਾ ਵਾਪਸ ਮਿਲ ਜਾਏਗਾ? ਕਦੇ ਵੀ ਨਹੀਂ ਮਿਲੇਗਾ। ਜਸਟਿਸ ਇਹ ਹੈ ਵੀ ਘੱਟੋ ਘੱਟ ਅਸੀਂ ਇਹ ਘਾਟਾ ਤਾਂ ਖਾ ਲਿਆ ਸੀ, ਅੱਗੇ ਵਾਸਤੇ ਤਾਂ ਸਿਸਟਮ ਨੂੰ ਸੁਧਾਰ ਲਈਏ। ਅੱਜ ਦੇ ਗੈਂਗਸਟਰ, ਅੱਜ ਦੇ ਬਦਮਾਸ਼ ਕਹੂੰ ਮੈਂ ਗੈਂਗਸਟਰ ਨੂੰ ਲੋਕਾਂ ਨੇ ਇੱਜ਼ਤ ਵਾਲਾ ਨਾਮ ਦਿੱਤਾ। ਗੋਲਡੀ ਬਰਾੜ ਵਰਗੇ ਕੈਨੇਡਾ 'ਚ ਬੈਠੇ ਹੋਏ ਲੋਕਾਂ ਦੀਆਂ ਜੇਬਾਂ ਕੱਟੀ ਜਾਂਦੇ ਨੇ। ਉਹ ਮੇਰੇ ਵਰਗੇ ਗਰੀਬ ਦਾ ਬੱਚਾ ਜੇ ਕਰੋੜਾਂ ਤੇ ਪਹੁੰਚ ਸਕਦਾ, ਬੇਈਮਾਨੋ ਤੁਸੀਂ ਵੀ ਪਹੁੰਚ ਜਾਓਗੇ, ਤੁਸੀਂ ਕੰਮ ਕਰਕੇ ਤਾਂ ਵੇਖੋ। ਅਸੀਂ ਦਸਾਂ ਨਹੁੰਆਂ ਦੀ ਕਿਰਤ ਦੇ ਨਾਲ ਇੱਥੋਂ ਤੱਕ ਆਪਾਂ ਆਏ ਹਾਂ ਵੀ ਅਸੀਂ ਕਰੋੜਾਂ ਦੇ ਵਣਜ ਕਰਦੇ ਹਾਂ। ਤੁਸੀਂ ਕੰਮ ਕਰਕੇ ਤਾਂ ਵੇਖੋ। ਜੇ ਕਿਸੇ ਦਾ ਗਲ ਵੱਢ ਕੇ ਪੈਸਾ ਕੱਢੋਗੇ, ਕਿਸੇ ਨੂੰ ਮਾਰ ਕੇ ਪੈਸਾ ਲਓਗੇ, ਤਾਂ ਤੁਹਾਡੇ ਕਿੱਦਾਂ ਵਸਣਗੇ?
ਜੀ ਜੀ।
ਇੱਕ ਗੈਂਗਸਟਰ ਨੂੰ ਸਭ ਤੋਂ ਜਿਹੜੀ ਮੇਰੀ ਦੁੱਖ ਦੀ ਰਗ ਹੈ ਸਭ ਤੋਂ ਵੱਧ।
Bureau report, live Tej channel, Patiala.